ਮੈਂ ਬਾਬਾ ਹਰਨਾਮ ਸਿੰਘ ਧੁੰਮਾ ਜੀ ਦੀ ਜੇ ਗੱਲ ਕਰਾਂ, ਕੇਂਦਰ ਦੇ ਖਿਲਾਫ ਕਦੇ ਅੱਜ ਤੱਕ ਤੁਸੀਂ ਇਹਨਾਂ ਤੋਂ ਸਟੇਟਮੈਂਟ ਨਹੀਂ ਸੁਣੀ ਹੋਣੀ। ਮਹਾਰਾਸ਼ਟਰ ਦੀ ਚੋਣ ਆਉਂਦੀ ਹੈ, ਜਾ ਕੇ ਬਾਬਾ ਹਰਨਾਮ ਸਿੰਘ ਧੁੰਮਾ ਪ੍ਰੈਸ ਕਾਨਫਰੰਸ ਕਰਕੇ ਭਾਜਪਾ ਦੇ ਕੈਂਡੀਡੇਟਾਂ ਦਾ ਸਮਰਥਨ ਕਰਕੇ ਆਉਂਦਾ ਹੈ। ਮੈਨੂੰ ਇਤਿਹਾਸ 'ਚ ਇੱਕ ਥਾਂ ਤੇ ਦਿਖਾ ਦਿਓ ਦਮਦਮੀ ਟਕਸਾਲ ਦਾ ਕੋਈ ਮੁਖੀ ਜਾ ਕੇ ਭਾਜਪਾ ਦਾ ਸਮਰਥਨ ਕਰਕੇ ਆਇਆ ਹੋਵੇ। ਇਹ ਉਹ ਮਹਾਨ ਸੰਸਥਾ ਹੈ ਜਿਹਦੀ ਅਗਵਾਈ ਕਦੇ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਵਰਗੇ ਯੋਧਿਆਂ ਨੇ ਕੀਤੀ। ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਪਰਸੋਂ ਚੌਥੇ ਗ੍ਰਹਿ ਮੰਤਰੀ ਨੇ ਟਿੱਪਣੀ ਕੀਤੀ, ਬੜੀ ਇੱਕ ਮਾੜੀ ਟਿੱਪਣੀ ਕੀਤੀ ਪਾਰਲੀਮੈਂਟ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਬਾਰੇ ਟਿੱਪਣੀ ਕੀਤੀ, ਤੇ ਬਾਬਾ ਹਰਨਾਮ ਸਿੰਘ ਧੁੰਮਾ ਜੀ ਤੁਹਾਡੇ ਕੋਲੋਂ ਤਾਂ ਇੱਕ ਲਫ਼ਜ਼ ਨਹੀਂ ਨਿਕਲਿਆ। ਹਿਮਾਚਲ ਦੇ ਵਿੱਚ ਕੀ ਕੁਝ ਹੋਇਆ, ਨਿਸ਼ਾਨ ਸਾਹਿਬ ਗੱਡੀਆਂ ਤੋਂ ਲਾਹੇ ਗਏ, ਪਰ ਤੁਸੀਂ ਉਹਦੇ ਤੇ ਕੀ ਕਦੇ ਕੋਈ ਟਿੱਪਣੀ ਕੀਤੀ? ਤਖਤ ਹਜ਼ੂਰ ਸਾਹਿਬ ਤੇ ਤਖਤ ਪਟਨਾ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ, ਦਿੱਲੀ ਦੇ ਬੋਰਡ ਤੇ ਹਰਿਆਣੇ ਦੀ ਕਮੇਟੀ ਵੱਖ ਕਰ ਦਿੱਤੀ ਗਈ। ਸਾਰਾ ਕੁਝ ਇਹ ਆਰਐਸਐਸ ਬੀਜੇਪੀ ਨੇ ਕੀਤਾ। ਤਿੰਨ ਤਖਤ Punjab ਦੇ ਵਿੱਚ ਬਚੇ ਐ, ਉਹ ਤਿੰਨਾਂ ਤਖਤਾਂ ਤੇ ਹੁਣ ਕਬਜ਼ੇ ਦਾ ਰੌਲਾ ਹੈ। ਜਿੱਦਾਂ ਇਹ ਪੰਜਾਂ ਤਖਤਾਂ ਤੇ ਜੇ ਕਬਜ਼ਾ ਹੋ ਗਿਆ, ਫਿਰ ਸਿੱਖ ਕੌਮ ਦਾ ਇਹ ਦਿੱਲੀ ਵਾਲੇ ਕੀ ਹਸ਼ਰ ਕਰਨਗੇ, ਇਹ ਤੁਸੀਂ ਸਾਰੇ ਸਮਝ ਸਕਦੇ ਹੋ। ਅੱਜ ਤੁਸੀਂ ਮਾਰਚ ਕਰਨ ਨੂੰ ਤਿਆਰ ਹੋ ਗਏ ਹੋ, ਧਰਨਾ ਲਾਉਣ ਨੂੰ ਤਿਆਰ ਹੋ ਗਏ ਹੋ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਬਾਹਰ। ਕਿਹਦੇ ਪਿੱਛੇ? ਉਹਨਾਂ ਜਥੇਦਾਰਾਂ ਦੀ ਬਹਾਲੀ ਪਿੱਛੇ ਜਿਹੜੇ ਆਪਦੇ ਮੂੰਹੋਂ ਕਹਿੰਦੇ ਸੀ ਕਿ ਸਾਡੀ ਤਾਂ ਦਿੱਲੀ ਨਾਲ ਯਾਰੀ ਹੈ। ਤੇ ਫਿਰ ਜਿਨ੍ਹਾਂ ਨਾਲ ਯਾਰੀ ਸੀ ਉਹਨਾਂ ਦੀ, ਉਹਨਾਂ ਦਾ ਹੁਕਮ ਆਇਆ ਤੁਹਾਨੂੰ ਤੇ ਤੁਸੀਂ ਇੱਥੇ ਵਜਾ ਰਹੇ ਹੋ। ਇਹ ਦਿੱਲੀ ਦੇ ਜਿਹੜੇ ਸੁਰ ਤੁਹਾਡੇ ਚੋਂ ਨਿਕਲ ਰਹੇ ਆ, ਸਾਰੀ ਸੰਗਤ ਸਮਝ ਰਹੀ ਹੈ। ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹਣਾ, ਬੜੇ ਤਕੜੇ ਕੌਮ ਤੇ ਹਮਲੇ ਹੋ ਰਹੇ ਆ, ਇਕੱਠੇ ਹੋਈਏ, ਇਕਮੁੱਠ ਹੋ ਕੇ ਇਹਨਾਂ ਸ਼ਕਤੀਆਂ ਦਾ ਵਿਰੋਧ ਕਰੀਏ।